ਲਾ ਤਾਂ ਮੇਲਾ Creta ਗੱਡੀਆਂ ਦਾ ਵੇਖੋ ਤੁਸੀਂ, ਤੇ ਓਲਡ ਸ਼ੇਪ, ਨਿਊ ਸ਼ੇਪ ਤੁਹਾਨੂੰ ਸਾਰੀਆਂ ਮਿਲਣਗੀਆਂ। ਲੈ ਜੀ ਕੋਈ ਇਧਰੋਂ ਕਰ ਲਈਏ ਸ਼ੁਰੂ ਫਿਰ ਆਪਾਂ।
ਇੱਧਰੋਂ ਕਰਦੇ ਆ ਜੀ ਆਪਾਂ ਸਟਾਰਟ।
ਠੀਕ ਹੈ ਜੀ, ਦਿਓ ਜਾਣਕਾਰੀ।
ਔਰ ਇਹ ਵੀ ਵੀ ਮਾਡਲ ਲੈ ਕੇ ਆਏ ਆ ਦੋ ਹਜ਼ਾਰ ਬਾਰਾਂ ਦੇ ਵਿੱਚ।
ਹੂੰ, ਠੀਕ ਹੈ ਜੀ।
ਤੇ ਜਿਹੜੇ ਆਪਣੇ ਵੀਰ ਕਹਿੰਦੇ ਆ ਨਾ ਕਿ ਮਾਰਕੀਟ 'ਚ ਚੰਗੀ ਕਾਰ ਨਹੀਂ ਲੱਭਦੀ, ਤੇ ਇੱਥੇ ਆਉਣਾ ਪੈਣਾ ਤੁਹਾਨੂੰ ਜੀ।
ਹੂੰ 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 ਬਿਲਕੁਲ।
ਦਵਾਂਗੇ ਚੰਗੀ ਕਾਰ ਔਰ ਲਿਖ ਕੇ ਗਰੰਟੀ ਦਵਾਂਗੇ।
ਹੂੰ, ਠੀਕ ਹੈ।
ਅਗਰ ਕੋਈ ਬੰਦਾ ਕਹਿ ਦੇਵੇ ਕਾਰ ਲੱਗੀ ਵੱਜੀ, ਐਕਸੀਡੈਂਟ, ਕੁਝ ਵੀ ਜੋ ਮਤਲਬ ਡਿਟੇਲ ਦੱਸੀ ਦੱਸੀ ਤੋਂ ਇਲਾਵਾ ਕੋਈ ਫਰਕ ਨਿਕਲੇ ਤਾਂ ਆਉਣ ਜਾਣ ਦਾ ਖਰਚਾ ਵੀ ਦੇ ਦਾਂਗੇ ਆਪਾਂ ਜੀ।
ਹੂੰ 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 ਠੀਕ ਹੈ,
ਦੋ ਹਜ਼ਾਰ ਸਤਾਰਾਂ ਮਾਡਲ, ਸਿੰਗਲ ਹੈਂਡ ਡਰਿਵਨ ਤੇ ਸਿਰਫ ਕਾਰ ਚੱਲੀ ਇਕਾਹਠ ਹਜ਼ਾਰ, ਇਕਾਹਠ ਹਜ਼ਾਰ, ਔਰ ਲਿਖ ਕੇ ਗਰੰਟੀ ਦਿੱਤੀ ਜਾਊਗੀ।
ਠੀਕ ਹੈ, ਠੀਕ ਹੈ। ਹੂੰ ਹੂੰ
ਕਈ ਵੀਰ ਕਹਿੰਦੇ ਪਤਾ ਨਹੀਂ ਯਾਰ ਮੀਟਰ ਨਾ ਬੈਕ ਹੋਵੇ ਜਾਂ ਕੁਛ ਨਾ ਹੋਵੇ।
ਹੂੰ ਬਿਲਕੁਲ ਬਿਲਕੁਲ। ਹੂੰ,
ਇਹ bablucarworld ਦੀ ਖਾਸੀਅਤ ਹੋਊਗੀ ਜੀ, ਸਾਡੇ ਕੋਲੋਂ ਕੋਈ ਵੀ ਕਾਰ ਲੈ ਲਓ, ਅਗਰ ਕਾਰ ਦਾ ਮੀਟਰ ਬੈਕ ਨਿਕਲੇ, ਇੰਜਨ ਖੁੱਲਾ ਹੋਵੇ, ਇੰਜਨ ਚੇਂਜ ਹੋਵੇ, ਕਿਤੋਂ ਵੱਢ ਕੇ ਜੁੜੀ ਹੋਵੇ, ਇਦਾਂ ਦਾ ਕੁਝ ਵੀ ਨਿਕਲੇ ਤਾਂ ਕਾਰ ਵਾਪਸ, ਪੂਰੇ ਪੈਸੇ ਵਾਪਸ ਔਰ ਪੱਕਾ ਜੀ ਐਸ ਟੀ ਦਾ ਬਿੱਲ ਮਿਲੂਗਾ।
ਠੀਕ ਹੈ। ਹੂੰ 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 ਠੀਕ ਹੈ।
ਬਿਲਕੁਲ ਨਵੀਂ ਕਾਰ, ਪਹਿਲੇ ਨਾਮ ਤੇ, ਡੀਜ਼ਲ ਵਰਜਨ ਤੇ ਓਰੀਜਨਲ ਪੰਜਾਬ ਨੰਬਰ ਦੀ, ਕੋਈ ਕੱਟ ਕੇ ਨੰਬਰ ਨਹੀਂ ਲੱਗਾ, ਕੋਈ ਐ ਨਹੀਂ ਕਿ ਦਿੱਲੀੋਂ ਆਈ ਜਾਂ ਕੁਝ ਵੀ, ਓਰੀਜਨਲ ਪੰਜਾਬ ਨੰਬਰ।
ਹੂੰ, ਠੀਕ ਹੈ। ਹੂੰ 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 ਹੂੰ
ਤੇ ਸਿਰਫ ਔਰ ਸਿਰਫ ਤੁਹਾਨੂੰ ਦੇ ਦਾਂਗੇ ਜੀ ਆਪਾਂ ਚੌਦਾਂ ਲੱਖ ਰੁਪਏ ਦੀ ਕਾਰ, ਜੋ ਨਵੀਂ ਅੱਜ ਦੇ ਰੇਟ 'ਚ ਗੱਲ ਕਰਾਂਗੇ ਸਾਢੇ ਇੱਕੀ ਲੱਖ ਰੁਪਏ ਦੀ ਪੈਂਦੀ ਆ।
ਠੀਕ ਹੈ,
ਤੇ ਐਕਸਟਰਾ ਮੋਡੀਫਿਕੇਸ਼ਨ, ਸੀਟ ਕਵਰ ਵਗੈਰਾ ਸਾਰਾ ਕੁਝ ਹੋਇਆ ਹੋਇਆ।
ਠੀਕ ਹੈ। ਹੂੰ ਹੂੰ ਹੂੰ
ਸਿਰਫ ਚੌਦਾਂ ਲੱਖ ਰੁਪਏ ਤੁਹਾਨੂੰ ਕਾਰ ਦੇ ਦੇਣੀ ਆ।
ਠੀਕ ਹੈ,
ਮੂਨ ਰੂਫ, ਪੂਰੇ ਛੱਤ 'ਚ ਸਨਰੂਫ, ਡੀਜ਼ਲ ਆਟੋਮੈਟਿਕ, ਪਹਿਲੇ ਨਾਂ ਤੇ, ਆਲ ਓਰੀਜਨਲ ਦੀ ਲਿਖ ਕੇ ਗਾਰੰਟੀ ਦਿੱਤੀ ਜਾਊਗੀ।
ਠੀਕ ਹੈ ਜੀ।
ਨੌਂ ਤਿੰਨ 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 ਨੰਬਰ, ਪਹਿਲੇ ਨਾਮ ਤੇ ਕਾਰ, ਆਲ ਜੈਨੂਅਨ ਆ, ਜੀ ਮਾਡਲ ਆ।
ਹੂੰ ਹੂੰ ਠੀਕ ਹੈ। ਹੂੰ ਹੂੰ
ਰੇਟ ਵਾਈਜ਼ ਗੱਲ ਕਰੋਗੇ, ਬਿਲਕੁਲ ਜੈਨੂਅਨ ਰੇਟ ਦੇ ਵਿੱਚ ਕਾਰ ਦੇ ਦੇਣੀ ਹੈ ਜੀ ਆਪਣੇ ਵੀਰਾਂ ਨੂੰ।
ਲੈ ਵੀ ਦੋਸਤੋ, ਜਿਹੜੇ ਮੇਰੇ ਵੀਰ ਗੱਡੀ ਭਾਲਦੇ ਆ ਨਾ ਚੰਗੀ ਤੇ ਭਾਲਦੇ ਵੀ ਪੀਬੀ ਨੰਬਰ ਦੀ ਆ ਤੇ ਹੋਵੇ ਵੀ ਪਹਿਲੇ ਨਾਂ ਤੇ ਹੀ, ਵੀ ਉਹਨੂੰ ਆਇਆ ਵੀ ਅਸੀਂ ਕਿਤੇ ਹੋਰ ਨਹੀਂ ਜਾਣਾ, ਸਾਨੂੰ ਇੱਥੋਂ ਹੀ ਮਿਲ ਜੇ ਗੱਡੀ ਪੰਜਾਬ ਚੋਂ ਹੀ, ਤੇ ਮਿਲੇ ਵੀ ਗੱਡੀਆਂ ਵਧੀਆ ਤੇ ਸਾਫ਼, ਚਾਹੇ ਮਾਡਲ ਹੋਵੇ ਬਾਰਾਂ ਤੇਰਾਂ, ਚਾਹੇ ਹੋਵੇ ਤੇਈ ਚੌਵੀ ਮਾਡਲ। ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹੀ ਥਾਂ ਤੇ ਲੈ ਕੇ ਆ ਗਏ ਹਾਂ, ਨਿਊ ਤੋਂ ਵਿਖਾ ਦੇ ਮਾੜਾ ਕੈਮਰਾ ਮਾਰ ਕੇ। ਅੱਜ ਆਪਾਂ ਆ ਗਏ ਸੀਗੇ bablucarworld Talwandi ਭਾਈ। ਇਹਨਾਂ ਦੀ ਖਾਸੀਅਤ ਇਹ ਆ ਵੀ ਗੱਡੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ, ਘੱਟੋ ਘੱਟ ਸੱਠ ਸੱਤਰ ਗੱਡੀਆਂ ਸਟਾਕ ਹੁੰਦਾ ਇਹਨਾਂ ਕੋਲੇ। ਛੋਟੀ ਕਾਰ ਤੋਂ ਲੈ ਕੇ ਵੱਡੀ ਕਾਰ ਤੱਕ ਤੁਹਾਨੂੰ ਹਰੇਕ ਕਾਰ ਮਿਲੂਗੀ। ਤੇ ਉਸ ਤੋਂ ਬਾਅਦ ਲੋਨ ਵਗੈਰਾ ਵੀ ਤੁਹਾਡਾ ਇੱਥੇ ਹੀ ਹੋ ਜਾਣਾ। ਵਧੀਆ ਕਾਰਾਂ ਹੁੰਦੀਆਂ, ਸਾਫ਼ ਕਾਰਾਂ, ਸਿਰਫ ਤੇ ਸਿਰਫ ਪੀਬੀ ਨੰਬਰ ਵਾਲੀਆਂ ਕਾਰਾਂ, ਨਾਮ ਪਹਿਲੇ ਹੋਣਗੀਆਂ, ਨਵੀਆਂ ਨਕੋਰ ਕਾਰਾਂ ਹੋਣਗੀਆਂ, ਟਾਇਰ ਨਵੇਂ ਨਕੋਰ। ਜਦੋਂ ਤੁਸੀਂ ਇੱਥੇ ਆਓਗੇ ਨਾ, ਥੋੜ੍ਹੀ ਯਾਰ ਵੇਖ ਕੇ ਹੀ ਗੱਡੀਆਂ ਰੂਹ ਖੁਸ਼ ਹੋ ਜਾਣੀ ਹੈ, ਕਿਉਂਕਿ ਗੱਡੀਆਂ ਦਾ ਜੋ ਇੱਥੇ ਸਾਂਭ ਸੰਭਾਲ ਕਰਦੇ ਆ, ਦੇਖ ਰੇਖ ਕਰਦੇ ਆ, ਤੁਹਾਨੂੰ ਇੱਥੇ ਐਂ ਪਤਾ ਲੱਗਣਾ ਵੀ ਦੂਜੇ ਸ਼ੋਅਰੂਮਾਂ ਨਾਲੋਂ ਇਹਨਾਂ ਦਾ ਕੀ ਫਰਕ ਆ। ਆਹ ਤੁਸੀਂ ਹੁਣ ਵੇਖ ਰਹੇ ਹੋ, ਆ ਇੱਕੋ ਲਾਈਨ 'ਚ ਖੜੀਆਂ ਗੱਡੀਆਂ ਦੀਆਂ ਵੇਖੋ ਤੁਸੀਂ। ਓਲਡ ਸ਼ੇਪ ਵੀ Creta ਹੈਗੀ ਆ, ਨਿਊ ਸ਼ੇਪ ਵੀ ਹੈਗੀ ਆ Creta. ਗਾਂਹ ਥੋੜ੍ਹਾ ਜਿਹਾ ਆਉਂਗੇ, ਗਾਂਹ ਹੋਰ ਸਟਾਕ ਵੀ ਕਾਫੀ ਜ਼ਿਆਦਾ ਹੈਗਾ। ਕਹਿੰਦਾ ਵਾ ਵੀ ਹਰੇਕ ਤਰ੍ਹਾਂ ਦੇ ਇਹਨਾਂ ਕੋਲ ਸਟਾਕ ਆ, ਤੁਹਾਡੀ ਜੋ ਵੀ ਪਸੰਦ ਆ ਤੁਹਾਡੀ, ਚਾਹੇ ਆਲਟੋ ਲੈਣੀ ਆ, ਚਾਹੇ Innova ਲੈਣੀ ਆ, ਚਾਹੇ ਕੀਆ ਲੈਣੀ ਆ, ਚਾਹੇ ਕੋਈ ਹੋਰ ਗੱਡੀ ਲੈਣੀ ਆ, ਜੋ ਵੀ ਤੁਹਾਡੀ ਹੈਗੀ ਆ ਪਸੰਦ ਤੁਹਾਨੂੰ ਇੱਥੇ ਹੀ ਮਿਲ ਜਾਣੀ ਆ। ਸੋ ਆਜੋ ਹੁਣ ਆਪਾਂ ਅੰਦਰ ਚੱਲਦੇ ਹਾਂ, ਦੀਪਕ ਬਾਈ ਨਾਲ ਜਾ ਕੇ ਗੱਲਬਾਤ ਕਰਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਸਾਰਾ ਸਟਾਕ ਚੈੱਕ ਕਰਾਵਾਂਗੇ। ਕੱਲੀ ਕੱਲੀ ਗੱਡੀ ਤੁਹਾਨੂੰ ਦੱਸਾਂਗੇ ਰੇਟ ਵੀ ਕੀ ਰੇਟ ਆ, ਤੇ ਸਵਾਦ ਆਊਗਾ ਅੱਜ ਦੀ ਵੀਡੀਓ 'ਚ, ਇੰਨਾ ਤੁਹਾਨੂੰ ਮੈਂ ਦੱਸਤਾ। ਆਜੋ ਫਿਰ। ਹੋਰ ਦੀਪਕ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ ਜੀ?
ਠੀਕ ਠਾਕ ਜੀ।
ਸਵਾਗਤ ਹੈ ਜੀ ਪਹਿਲਾਂ ਤਾਂ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਬਈ ਅੱਜ ਕਾਰਾਂ ਵੇਖੀਆਂ, ਗੱਡੀਆਂ ਵੇਖ ਕੇ ਮੈਨੂੰ ਆਪ ਨਹੀਂ ਬਹੁਤ ਸਵਾਦ ਆ ਗਿਆ ਵੀ ਬਹੁਤ ਥੋੜਾ ਇੱਥੇ ਕਹਿ ਸਕਦੇ ਵੀ ਕੱਲੀ ਕੱਲੀ ਕਾਰ ਵੇਖੀ ਮੈਂ, ਸ਼ੀਸ਼ੇ ਵਾਂਗੂ ਸਾਫ਼ ਗੱਡੀ ਤੁਹਾਡੇ ਕੋਲ ਇੱਥੇ, ਹਨਾ ਬਈ ਯਾਰ?
ਬਿਲਕੁਲ ਵੀਰੇ, ਵੀਰਾਂ ਦਾ ਪਿਆਰ ਆ ਜੀ ਤੇ ਤੋਹਫੇ ਆਪਾਂ ਨਵੇਂ ਨਵੇਂ ਲੈ ਕੇ ਆਉਂਦੇ ਰਹਿੰਦੇ ਆ।
ਹੂੰ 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 ਤੁਸੀਂ ਲੋਨ ਬਾਰੇ ਦੱਸ ਦਿਓ, ਲੋਨ ਬਾਰੇ ਕੀ ਪ੍ਰੋਸੈਸ ਹੈ ਜੀ ਆਪਣਾ, ਲੋਨ ਵਗੈਰਾ ਹੋ ਜਾਂਦਾ ਇੱਥੇ?
ਬਿਲਕੁਲ ਜੀ, ਲੋਨ ਆਪਣੇ ਕੋਲ ਦੇਖੋ ਹਰ ਕਾਰ ਦੇ ਉੱਪਰ ਵੀਹ ਤੋਂ ਤੀਹ ਪਰਸੈਂਟ ਡਾਊਨ ਪੇਮੈਂਟ ਕਰਕੇ ਕਿਸੇ ਵੀ ਕਾਰ ਤੇ ਲੋਨ ਕਰਵਾ ਲਓ, ਪਰ ਟਰਾਈ ਇਹ ਰਹਿੰਦੀ ਕਿ ਅੱਧੇ ਘੰਟੇ ਦੇ ਵਿੱਚ ਲੋਨ ਅਪਰੂਵਡ ਹੋ ਜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਪ੍ਰੋਸੈਸ ਕੀ ਹੈ, ਬਹੁਤ ਫਾਸਟ ਆਪਣੇ ਕੋਲ।
ਠੀਕ ਹੈ,
ਬੰਦੇ ਦੀ ਪ੍ਰੋਫਾਈਲ, ਸਿਬਲ ਸਕੋਰ ਓਕੇ ਹੋਣਾ ਚਾਹੀਦਾ, ਅੱਧੇ ਘੰਟੇ 'ਚ ਲੋਨ ਵੀ ਓਕੇ ਕਰਵਾ ਦਾਂਗੇ, ਭਾਵੇਂ ਆਲ ਪੰਜਾਬ ਦੇ ਕਿਸੇ ਵੀ ਕੋਨੇ 'ਚੋਂ ਆ ਰਹੇ।
ਠੀਕ ਹੈ, ਠੀਕ ਹੈ ਜੀ, ਠੀਕ।
ਪ੍ਰੋਸੈਸ ਸਾਰਾ ਇਹੀ ਆ ਕਿ ਆਪਣੇ ਆਧਾਰ ਕਾਰਡ, ਪੈਨ ਕਾਰਡ ਔਰ ਛੇ ਮਹੀਨੇ ਦੀ ਬੈਂਕ ਸਟੇਟਮੈਂਟ ਆਪਣੀ ਨਾਲ ਲੈ ਕੇ ਆਓ ਤੇ ਪ੍ਰੋਸੈਸ ਸਾਰਾ ਇੱਥੇ ਕਰਵਾ ਲਓ।
ਹੂੰ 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 ਠੀਕ ਹੈ। ਕਈ ਐਂ ਹੁੰਦਾ ਯਾਰ ਗੱਡੀ ਇੱਥੋਂ ਵੇਖਣੀ ਹੁੰਦੀ ਆ, ਲੋਨ ਵਗੈਰਾ ਕਿਤੇ ਹੋਰ ਕਰਨਾ ਹੁੰਦਾ, ਤੁਹਾਡਾ ਸਾਰਾ ਕੁਝ ਇੱਥੇ ਹੀ ਹੋ ਜਾਣਾ।
ਇੱਥੇ ਹੀ ਆਰ ਸੀ ਟ੍ਰਾਂਸਫਰ ਦਾ ਪ੍ਰੋਸੈਸ ਹੈ ਜੀ, ਇੱਥੇ ਹੀ ਇੰਸ਼ੋਰੈਂਸ ਹੋਊਗੀ ਤੁਹਾਡੀ।
ਹੂੰ ਠੀਕ ਹੈ, ਠੀਕ ਹੈ,
ਮਤਲਬ ਕਾਰ ਦੇ ਵਿੱਚ ਜੋ ਆਪਣੀ ਫਾਰਮੈਲਿਟੀਜ਼ ਆ ਸਾਰੀ ਇੱਥੇ ਕੰਪਲੀਟ ਕਰਕੇ ਡਿਲੀਵਰ ਕਰਾਂਗੇ।
ਹੂੰ
ਕੋਈ ਇਹ ਨਹੀਂ ਹੈ ਕਿ ਤੁਹਾਨੂੰ ਕਿਤੇ ਬਾਹਰ ਆ ਇੰਸ਼ੋਰੈਂਸ ਇੱਥੋਂ ਕਰਾਉਣਾ, ਪੋਲਿਊਸ਼ਨ ਇੱਥੋਂ ਕਰਾਉਣਾ, ਆਰ ਸੀ ਇੱਥੋਂ, ਕਿਤੋਂ ਨਹੀਂ, ਸਾਰਾ ਪ੍ਰੋਸੈਸ ਇੱਥੇ ਹੀ ਹੋਊ।
ਠੀਕ ਹੈ ਜੀ, ਹੂੰ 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 ਠੀਕ ਹੈ ਜੀ।
ਹਾਂਜੀ,
ਤੇ ਉਸ ਤੋਂ ਬਾਅਦ ਜੋ ਆਪਣੀ ਗੱਲ ਆਉਂਦੀ ਵੀ ਡੀਲ ਤੇ, ਡੀਲ ਤੁਹਾਡੀ ਇੱਥੇ ਬਹੁਤ ਵਧੀਆ ਹੋਊਗੀ, ਜੋ ਰੇਟ ਹੋਊਗਾ ਤੁਹਾਨੂੰ ਆਪ ਨੂੰ ਲੱਗੂ ਵੀ ਹਾਂ ਯਾਰ ਜਿਹੜੇ ਹਿਸਾਬ ਨਾਲ ਰੇਟ ਆ ਉਹਨੇ ਦੀ ਚੀਜ਼ ਹੈਗੀ ਆ, ਕੋਈ ਗੱਡੀਆਂ ਬਹੁਤ ਵਧੀਆ ਤੇ ਸਾਫ਼ ਆ। ਤੇ ਉਸ ਤੋਂ ਬਾਅਦ ਦੱਸ ਦਿਓ ਕੋਈ, ਤੁਸੀਂ ਐਂ ਦੱਸ ਦਿਓ ਵੀ ਜੇ ਕਿਸੇ ਨੇ ਆਪਣੇ ਕੋਲ ਇੱਥੇ ਆਉਣਾ ਹੋਵੇ, ਲੋਕੇਸ਼ਨ ਆਪਣੀ ਕਿੱਥੇ ਰਹਿੰਦੀ bablucarworld?
Location ਵੀਰੇ ਆਪਣੀ ਤਲਵੰਡੀ ਭਾਈ ਸ਼ਹਿਰ ਪੈਂਦਾ ਜੀ, ਜੋ ਕਿ ਮੋਗਾ ਟੂ ਫਿਰੋਜ਼ਪੁਰ ਹਾਈਵੇ ਰੋਡ ਦੇ ਉੱਪਰ ਹੀ ਸ਼ੋਰੂਮ ਆ।
ਠੀਕ ਹੈ ਜੀ, ਠੀਕ ਹੈ ਜੀ,
ਤੁਸੀਂ ਗੂਗਲ ਦੇ ਉੱਪਰ ਲੋਕੇਸ਼ਨ ਅਪਡੇਟ ਕਰਕੇ ਪਹੁੰਚ ਸਕਦੇ ਹੋ।
ਠੀਕ ਹੈ,
ਜੋ ਮੇਨ ਆਪਣਾ ਹਾਈਵੇ ਰੋਡ ਪੈਂਦਾ ਲੁਧਿਆਣਾ ਤੋਂ ਫਿਰੋਜ਼ਪੁਰ ਰੋਡ, ਤੇ ਮੋਗੇ ਤੇ ਜਸਟ ਪੰਦਰਾਂ ਮਿੰਟ ਦਾ ਰਸਤਾ ਜੀ, ਸਾਰਾ ਹਾਈਵੇ ਰੋਡ ਦੇ ਉੱਪਰ ਹੀ ਸ਼ੋਰੂਮ ਆ ਤਲਵੰਡੀ ਭਾਈ ਖਾਸ।
ਹੂੰ ਠੀਕ ਹੈ, ਹੂੰ
ਹਾਂਜੀ
ਠੀਕ ਹੈ। ਲੈ ਵੀ ਦੋਸਤੋ, ਹੁਣ ਫਿਰ ਆਪਾਂ ਥੋੜਾ ਜ਼ਿਆਦਾ ਟਾਈਮ ਨਹੀਂ ਲੈਂਦੇ, ਹੁਣ ਫਿਰ ਵੀਡੀਓ ਨੂੰ ਆਪਾਂ ਕਰਦੇ ਹਾਂ ਸਟਾਰਟ। ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ ਤੇ ਨਾਲ ਤੁਹਾਨੂੰ ਦੱਸਾਂਗੇ ਰੇਟ। ਆ ਜਾਓ ਫਿਰ।
ਹਾਂਜੀ,
ਤੇ ਲੈ ਵੀ ਦੋਸਤੋ, ਹੁਣ ਆਪਾਂ ਤੁਹਾਡੇ ਵਾਸਤੇ ਲਾਤਾ ਮੇਲਾ Creta ਗੱਡੀਆਂ ਦਾ। ਵੇਖੋ ਤੁਸੀਂ, ਓਲਡ ਸ਼ੇਪ ਨਿਊ ਸ਼ੇਪ ਤੁਹਾਨੂੰ ਸਾਰੀਆਂ ਮਿਲਣਗੀਆਂ। ਲੈ ਵੀ ਦੀਪਕ ਬਾਈ, ਇਧਰੋਂ ਕਰ ਲਈਏ ਸ਼ੁਰੂ ਫਿਰ ਆਪਾਂ।
ਇੱਧਰੋਂ ਕਰਦੇ ਆ ਜੀ ਆਪਾਂ ਸਟਾਰਟ।
ਠੀਕ ਹੈ ਜੀ,
ਤੇ ਵੀਰ ਡਿਮਾਂਡ ਕਰਦੇ ਪਹਿਲੇ ਨਾਲੀਆਂ ਕਾਰਾਂ ਚਾਹੀਦੀਆਂ ਜੀ।
ਹੂੰ ਹੂੰ
ਲਓ ਫਿਰ ਦੋ ਹਜ਼ਾਰ ਅਠਾਰਾਂ ਮਾਡਲ ਪਹਿਲੇ ਨਾਮ ਤੇ, ਬਿਲਕੁਲ ਜੈਨੂਇਨ ਕੰਡੀਸ਼ਨ ਦੇ ਵਿੱਚ।
ਠੀਕ ਹੈ ਜੀ, ਹੂੰ ਹੂੰ
ਫਰੰਟ ਇਹਦੀਆਂ ਵੀ ਹੈਡਲਾਈਟਾਂ ਐਲ ਈ ਡੀ ਲਗਵਾਈਆਂ, ਕਿਉਂਕਿ ਅੱਜ ਡੇਟ 'ਚ ਟ੍ਰੈਂਡ ਚੱਲ ਪਿਆ ਜੀ ਐਲ ਈ ਡੀ ਲਾਈਟਾਂ ਦਾ।
ਹੂੰ ਠੀਕ ਹੈ ਜੀ,
ਔਰ ਵੀਰ ਕਹਿੰਦੇ ਚਿੱਟੀਆਂ ਲਾਈਟਾਂ ਚਾਹੀਦੀਆਂ। ਅਠਾਰਾਂ ਮਾਡਲ ਆ ਜੀ, ਪਹਿਲੇ ਨਾਂ ਤੇ ਆ।
ਹੂੰ ਠੀਕ ਹੈ,
ਹਾਂਜੀ, ਔਰ ਇਹ ਇੱਕ ਪੁਆਇੰਟ ਚਾਰ ਲੀਟਰ ਇੰਜਨ ਦੇ ਵਿੱਚ ਆ, ਜਿਹਦੀ ਐਵਰੇਜ ਜ਼ਿਆਦਾ ਮਿਲਦੀ ਆ।
ਠੀਕ ਹੈ ਜੀ,
ਹਾਂਜੀ, ਜਿੱਦਾਂ ਆਈ ਟਵੰਟੀ ਦਾ ਇੰਜਨ ਆਉਂਦਾ ਚੌਦਾਂ ਸੌ ਸੀਸੀ, ਇਹ Creta ਦਾ ਵੀ ਚੌਦਾਂ ਸੌ ਸੀਸੀ ਇੰਜਨ ਆ, ਇਹਦੀ ਐਵਰੇਜ ਜ਼ਿਆਦਾ।
ਹੂੰ ਹੂੰ ਠੀਕ ਹੈ, ਠੀਕ ਹੈ ਜੀ,
ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਪਚਵੰਜਾ ਪਚਾਨਵੇਂ।
ਠੀਕ ਹੈ,
ਤਾਂ ਰੇਟ ਦੇ ਦਾਂਗੇ ਸਿਰਫ ਔਰ ਸਿਰਫ ਤੁਹਾਨੂੰ ਅੱਠ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਕਾਰ, ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਨਾਂ ਤੇ ਕਾਰ ਜੀ।
ਠੀਕ ਹੈ ਜੀ, ਹੂੰ ਠੀਕ ਹੈ। ਲੈ ਦੋ ਅਠਾਰਾਂ ਮਾਡਲ ਪਹਿਲੇ ਨਾਂ ਤੇ, ਰੇਟ ਤੁਹਾਨੂੰ ਦੱਸਤਾ ਹੋਇਆ। ਉਸ ਤੋਂ ਬਾਅਦ ਫਿਰ ਜੇ ਆਪਣੀ ਆ ਆ ਗਈ ਹੈ ਪ੍ਰੋਜੈਕਟ ਹੈਡਲਾਈਟਾਂ ਵਿੱਚ, ਬਾਕੀ ਲੈਣੇ ਜਾਣਕਾਰੀ।
ਇਹ ਹੈ ਜੀ ਦੋ ਹਜ਼ਾਰ ਸਤਾਰਾਂ ਮਾਡਲ, ਸਿੰਗਲ ਹੈਂਡ ਡਰਿਵਨ ਤੇ ਸਿਰਫ ਕਾਰ ਚੱਲੀ ਇਕਾਹਠ ਹਜ਼ਾਰ, ਇਕਾਹਠ ਹਜ਼ਾਰ, ਔਰ ਲਿਖ ਕੇ ਗਰੰਟੀ ਦਿੱਤੀ ਜਾਊਗੀ।
ਠੀਕ ਹੈ, ਠੀਕ ਹੈ, ਹੂੰ ਹੂੰ
ਕਈ ਵੀਰ ਕਹਿੰਦੇ ਪਤਾ ਨਹੀਂ ਯਾਰ ਮੀਟਰ ਨਾ ਬੈਕ ਹੋਵੇ ਜਾਂ ਕੁਛ ਨਾ ਹੋਵੇ, ਇਹ bablucarworld ਦੀ ਖਾਸੀਅਤ ਹੋਊਗੀ ਜੀ।
ਹੂੰ ਬਿਲਕੁਲ ਬਿਲਕੁਲ, ਹੂੰ ਹੂੰ
ਕੋਈ ਆਪਾਂ ਇਹ ਨਹੀਂ ਕਹਿੰਦੇ ਕਿ ਜੋ ਵੀ ਆ, ਲਿਖ ਕੇ ਗਰੰਟੀ ਦਿੱਤੀ ਜਾਊਗੀ।
ਹੂੰ ਠੀਕ ਹੈ, ਹੂੰ
ਸਾਡੇ ਕੋਲੋਂ ਕੋਈ ਵੀ ਕਾਰ ਲੈ ਲਓ, ਅਗਰ ਕਾਰ ਦਾ ਮੀਟਰ ਬੈਕ ਨਿਕਲੇ ਇੰਜਨ ਖੁੱਲ੍ਹਾ ਹੋਵੇ, ਇੰਜਨ ਚੇਂਜ ਹੋਵੇ, ਕਿਤੋਂ ਵੱਢ ਕੇ ਜੁੜੀ ਹੋਵੇ, ਮਤਲਬ ਜਿਵੇਂ ਵੀਰ ਡਰਦੇ ਆ ਯਾਰ ਪਤਾ ਨਹੀਂ ਐਕਸੀਡੈਂਟ ਕਾਰ ਨਾ ਹੋਵੇ, ਉੱਥੇ ਜਾ ਕੇ ਕੀ ਨਿਕਲੂ ਨਾ, ਲਿਖ ਕੇ ਗਾਰੰਟੀ ਦਿੱਤੀ ਜਾਊਗੀ ਜੀ।
ਹੂੰ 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 ਹੂੰ
ਇਦਾਂ ਦਾ ਕੁਝ ਵੀ ਨਿਕਲੇ ਤਾਂ ਕਾਰ ਵਾਪਸ, ਪੂਰੇ ਪੈਸੇ ਵਾਪਸ ਔਰ ਪੱਕਾ ਜੀ ਐਸ ਟੀ ਦਾ ਬਿੱਲ ਮਿਲੂਗਾ।
ਠੀਕ ਹੈ, ਠੀਕ ਹੈ ਜੀ।
ਕੋਈ ਵੀ ਕਾਰ ਲੈ ਲਓ ਜੀ।
ਕੋਈ ਭੁਲੇਖਾ ਹੋਵੇ ਥੋੜਾ ਅਸੀਂ ਦੂਰ ਕਰਾਂਗੇ ਇੱਥੇ ਆਇਆਂ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਫਿਰ ਕੀ ਰੇਟ ਰੱਖਿਆ ਹੋਇਆ, ਕਿਹੜਾ ਮਾਡਲ ਹੈ ਜੀ?
ਇਹ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਪਹਿਲੇ ਨਾਂ ਤੇ ਇਕਾਹਠ ਹਜ਼ਾਰ ਹੀ ਚੱਲੀ ਹੈ ਸਿਰਫ।
ਠੀਕ ਹੈ ਜੀ, ਠੀਕ ਹੈ ਜੀ,
ਐਸ ਐਕਸ ਮਾਡਲ ਆ, ਡੀਜ਼ਲ ਦੇ ਵਿੱਚ ਇੱਕ ਪੁਆਇੰਟ ਛੇ, ਸੀਟ ਕਵਰ ਵਗੈਰਾ, ਸਟੀਅਰਿੰਗ ਕੰਟਰੋਲ ਸਭ ਕੁਝ ਮਿਲਦਾ, ਸ਼ੀਸ਼ੇ ਬਟਨ ਤੋਂ ਫੋਲਡੇਬਲ ਮਿਲਦੇ ਆ, ਅਲੋਏ ਕੰਪਨੀ ਦੇ ਮਿਲਦੇ ਆ ਜੀ ਆਪਾਂ ਨੂੰ।
ਠੀਕ ਹੈ। ਹੂੰ ਠੀਕ ਹੈ,
ਔਰ ਇਹ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ ਅੱਠ ਲੱਖ ਤੇ ਦਸ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਹਾਂਜੀ, ਸਿੰਗਲ ਹੈਂਡ ਡਰਿਵਨ ਆ, ਪਹਿਲੇ ਨਾਲ ਹੀ ਕਾਰ ਦੇ ਤੀਸਰੇ ਨਾਮ ਵਾਲੀ ਕਾਰ ਦਾ ਬਹੁਤ ਫਰਕ ਹੁੰਦਾ ਵੀਰੇ, ਚੀਜ਼ ਨੂੰ ਸਮਝੋ, ਪਹਿਲੇ ਨਾਲ ਹੀ ਕਾਰ ਆ।
ਤੇ ਇਹਦਾ ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਬਿਲਕੁਲ ਠੀਕ ਹੈ ਜੀ।
ਹਾਂਜੀ,
ਇਹ ਲੋਨ ਵਗੈਰਾ ਕਿੰਨਾ ਕਰ ਦੋਗੇ ਫਿਰ?
ਲੋਨ ਕਰਵਾ ਲਓ ਜੀ, ਛੇ ਲੱਖ ਰੁਪਏ ਦਾ ਲੋਨ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਦੋਸਤੋ, ਲੋਨ ਵਗੈਰਾ ਤੁਹਾਨੂੰ ਦੱਸਤਾ ਹੋਇਆ।
ਕੋਈ ਵੀ ਕਾਰ ਲੈ ਲਓ ਵੀਰੇ, ਵੀਹ ਤੀਹ ਪਰਸੈਂਟ ਡਾਊਨ ਪੇਮੈਂਟ ਕਰਕੇ ਲੋਨ ਹੋ ਜੂ।
ਤੇ ਉਸ ਤੋਂ ਬਾਅਦ
ਮੰਨ ਲਓ ਦਸ ਲੱਖ ਰੁਪਏ ਦੀ ਕਾਰ ਆ, ਤਿੰਨ ਕੁ ਲੱਖ ਰੁਪਈਆ ਲੈ ਆਓ, ਬਾਕੀ ਲੋਨ ਹੋ ਜਾਊਗਾ।
ਹੂੰ ਹੂੰ ਬਾਕੀ ਲੋਨ ਹੋ ਠੀਕ ਹੈ ਜੀ।
ਹਾਂਜੀ,
ਲੈ ਦੋਸਤੋ, ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਆਹ ਲੈ ਕੇ ਆ ਗਏ ਹਾਂ ਛਪੰਜਾ ਗਿਆਰਾਂ Creta, ਬਹੁਤ ਸੋਹਣੀ ਹੈ ਵੀ। ਬਾਕੀ ਆਪਾਂ ਲੈ ਲੈਣੇ ਫਿਰ ਜਾਣਕਾਰੀ ਬਈ ਕਿਹੜਾ ਮਾਡਲ ਹੈ ਜੀ।
ਆਲ ਓਰੀਜਨਲ ਦੀ ਲਿਖ ਕੇ ਗਾਰੰਟੀ ਦਿੱਤੀ ਜਾਊਗੀ ਜੀ।
ਠੀਕ ਹੈ ਜੀ,
ਅਲੋਏ ਟਾਇਰ ਇਹਨੂੰ ਵੀ ਐਕਸਟਰਾ ਲੱਗੀ ਹੋਈ ਔਰ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਆ, ਕਿ ਵੀਰਾਂ ਨੂੰ ਆਟੋਮੈਟਿਕ ਕਾਰ ਮਾਰਕੀਟ ਦੇ ਵਿੱਚ ਚੰਗੀ ਨਹੀਂ ਲੱਭਦੀ ਤੇ ਆਪਣੇ ਕੋਲ ਖੜੀ ਆ ਜੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ,
ਫਸਟ ਓਨਰ, ਆਲ ਓਰੀਜਨਲ ਦੀ ਲਿਖ ਕੇ ਗਾਰੰਟੀ ਦਿੱਤੀ ਜਾਊਗੀ ਜੀ।
ਠੀਕ ਹੈ ਜੀ।
ਹਾਂਜੀ, ਮੂਨ ਰੂਫ ਵਾਲਾ ਮਾਡਲ ਆ।
ਲੈ ਦੋਸਤ, ਹੂੰ ਹੂੰ ਬਹੁਤ ਸੋਹਣੀ ਕਾਰ, ਟਾਇਰ ਲੈਵਲ ਜਮਾਂ ਨਵੇਂ ਵਰਗੇ ਆ, ਗੱਡੀ ਬਹੁਤ ਸਾਫ਼ ਆ ਗਈ।
ਹਾਂਜੀ,
ਤੇ ਇਹਦਾ ਫਿਰ ਦੱਸੋ ਕੀ ਰੇਟ ਰੱਖਿਆ ਹੋਇਆ?
ਇਹ ਵੀਰੇ ਸਿਰਫ ਔਰ ਸਿਰਫ ਤੁਹਾਨੂੰ ਦੇ ਦਾਂਗੇ ਜੀ ਆਪਾਂ ਚੌਦਾਂ ਲੱਖ ਰੁਪਏ ਦੀ ਕਾਰ, ਜੋ ਨਵੀਂ ਅੱਜ ਦੇ ਰੇਟ 'ਚ ਗੱਲ ਕਰਾਂਗੇ ਸਾਢੇ ਇੱਕੀ ਲੱਖ ਰੁਪਏ ਦੀ ਪੈਂਦੀ ਆ, ਤੇ ਐਕਸਟਰਾ ਮੋਡੀਫਿਕੇਸ਼ਨ, ਸੀਟ ਕਵਰ ਵਗੈਰਾ ਸਾਰਾ ਕੁਝ ਹੋਇਆ ਹੋਇਆ, ਸਿਰਫ ਚੌਦਾਂ ਲੱਖ ਰੁਪਏ ਤੁਹਾਨੂੰ ਕਾਰ ਦੇ ਦੇਣੀ ਆ।
ਠੀਕ ਹੈ, ਠੀਕ ਹੈ। ਹੂੰ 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 ਠੀਕ ਹੈ,
ਮੂਨ ਰੂਫ, ਪੂਰੇ ਛੱਤ 'ਚ ਸਨਰੂਫ, ਡੀਜ਼ਲ ਆਟੋਮੈਟਿਕ, ਪਹਿਲੇ ਨਾਂ ਤੇ, ਆਲ ਓਰੀਜਨਲ ਦੀ ਲਿਖ ਕੇ ਗਾਰੰਟੀ ਦਿੱਤੀ ਜਾਊਗੀ।
ਠੀਕ ਹੈ, ਠੀਕ ਹੈ। ਲੈ ਦੋਸਤੋ, ਸ਼ਾਰਟਿੰਗਾਂ ਫੁੱਲ ਬੜਾ ਫੁੱਲ ਆ bablucarworld ਤੇ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਜੇ ਆਪਣੀ ਆਹ ਆ ਗਈ ਆ, ਬਹੁਤ ਘੈਂਟ ਕਾਰ ਆ, ਤਕੜੇ ਇੰਜਨ ਵਾਲੀ ਆ, ਤਕੜੀ ਗੱਡੀ ਆ ਯਾਰ, ਨੰਬਰ ਵੀ ਸੋਹਣਾ। ਬਾਕੀ ਲੈਣੇ ਆਪਾਂ ਜਾਣਕਾਰੀ।
ਤੋਹਫਾ ਪੀਸ ਲੈ ਕੇ ਆਏ ਜੀ।
ਹੂੰ
ਨੰਬਰ ਆਪਣਾ ਵੀਰ ਕੋਈ ਲੈਣਾ ਚਾਹੁੰਦਾ ਨਾਲ ਤਾਂ ਲੈ ਸਕਦੇ ਹੋ ਤੁਸੀਂ, ਠੀਕ ਹੈ ਜੀ।
ਠੀਕ ਹੈ।
ਅਦਰਵਾਈਜ਼ ਪੇਡ ਨੰਬਰ ਆ, ਜੋ ਤੁਹਾਨੂੰ ਵੀ ਅੱਜ ਦੀ ਡੇਟ 'ਚ ਪਤਾ ਕਿ ਲੱਖ ਡੇਢ ਲੱਖ ਰੁਪਏ ਤੋਂ ਰੇਟ ਸਟਾਰਟਿੰਗ ਹੈ ਇਹਦਾ, ਸੌ ਨੰਬਰ, ਜ਼ੀਰੋ ਤੋਂ ਸੌ ਨੰਬਰ ਤੱਕ।
ਹੂੰ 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 ਬਿਲਕੁਲ ਬਿਲਕੁਲ। ਹੂੰ
ਤੇ ਬਿਲਕੁਲ ਨਵੀਂ ਕਾਰ, ਪਹਿਲੇ ਨਾਮ ਤੇ, ਡੀਜ਼ਲ ਵਰਜਨ ਤੇ ਓਰੀਜਨਲ ਪੰਜਾਬ ਨੰਬਰ ਦੀ, ਕੋਈ ਕੱਟ ਕੇ ਨੰਬਰ ਨਹੀਂ ਲੱਗਾ, ਕੋਈ ਯਾਨੀ ਕਿ ਦਿੱਲੀੋਂ ਆਈ ਜਾਂ ਕੁਝ ਵੀ, ਓਰੀਜਨਲ ਪੰਜਾਬ ਨੰਬਰ।
ਹੂੰ ਠੀਕ ਹੈ। ਹੂੰ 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 ਠੀਕ ਹੈ ਜੀ।
ਤੇ ਇੰਟੀਰੀਅਰ ਦੀ ਗੱਲ ਕਰੋਗੇ, ਜਿੱਦਾਂ ਆਪਾਂ ਸਮਝ ਲਈਏ ਕਿ ਤੇਈ ਚੌਵੀ ਮਾਡਲ ਕਾਰ ਲੈਣ ਲੱਗੇ ਆ, ਕਿਉਂਕਿ ਆਈਆਂ ਲਾਸਟ ਉੱਨੀ ਤੱਕ ਹੀ ਆਈਆਂ ਇਹ, ਤੇ ਆਪਣੇ ਕੋਲ ਸਤਾਰਾਂ ਮਾਡਲ ਆ, ਜੀ ਵੇਰੀਐਂਟ ਆ, ਪਹਿਲੇ ਨਾਮ ਤੇ, ਬਿਲਕੁਲ ਨਵੀਂ ਕਾਰ ਇੰਟੀਰੀਅਰ ਵਾਈਜ਼।
ਹੂੰ ਬਿਲਕੁਲ ਠੀਕ ਹੈ ਜੀ। ਹੂੰ ਯਾਰ ਦੋਸਤੋ, ਡੇਢ ਤੇ ਚੈੱਕ ਕਰੋ ਕਰਾਂ ਮਾੜਾ ਜਿਹਾ, ਕਿੱਡਾ ਵਧੀਆ ਸਾਫ ਹੈ।
ਹਾਂਜੀ, ਸਿਰਫ ਨੱਬੇ ਹਜ਼ਾਰ ਕਿਲੋਮੀਟਰ ਕਾਰ ਚੱਲੀ ਆ, ਚਾਰੋਂ ਟਾਇਰ ਨਵੇਂ ਲੱਗ ਚੁੱਕੇ ਆ ਜੀ, ਸਾਰੇ ਸ਼ੀਸ਼ੇ ਨਾਲ ਦੇ ਕਾਰ ਦੇ।
ਠੀਕ ਹੈ। ਹੂੰ ਹੂੰ ਤੇ ਕੀ ਪ੍ਰਾਈਸ ਹੈ ਜੀ ਫਿਰ ਇਹਦਾ?
ਇਹ ਵੀਰੇ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ ਦਸ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਕਾਰ, ਬਿਲਕੁਲ ਤੋਹਫਾ ਪੀਸ ਲੈ ਕੇ ਆਏ ਆ ਜੀ।
ਠੀਕ ਹੈ,
ਹਾਂਜੀ
ਠੀਕ ਹੈ। ਲੈ ਵੀ ਦੋਸਤੋ, ਰੇਟ ਤੁਸੀਂ ਸੁਣ ਲਿਆ ਹੋਇਆ, ਪਹਿਲਾਂ ਆਓ ਪਹਿਲਾਂ ਪਾਓ, ਬਹੁਤ ਵਧੀਆ ਕਾਰ ਆ ਗਈ।
ਹਾਂਜੀ, ਬਿਲਕੁਲ ਜੀ।
ਉਸ ਤੋਂ ਬਾਅਦ ਫਿਰ ਜਿਵੇਂ ਦੀਪਕ ਬਾਈ ਨੇ ਕਿਹਾ ਸੀ ਵੀ Innova ਅੱਜ ਤੁਹਾਡੇ ਵਾਸਤੇ ਵਾਹ ਵਿਖਾਉਣੀ ਆ ਤੁਹਾਨੂੰ ਆਪਾਂ, ਤੇ ਆਹ ਦੂਜੀ ਆ ਗਈ ਹੈ ਫਿਰ ਆਪਣੀ।
ਲੋ ਵੈ ਬਿਲਕੁਲ ਜੀ, ਔਰ ਇਹ ਵੀ ਵੀ ਮਾਡਲ ਲੈ ਕੇ ਆਏ ਆ ਦੋ ਹਜ਼ਾਰ ਬਾਰਾਂ ਦੇ ਵਿੱਚ।
ਹੂੰ ਦਿਓ ਜੀ ਜਾਣਕਾਰੀ। ਹੂੰ, ਠੀਕ ਹੈ ਜੀ।
ਤੇ ਜਿਹੜੇ ਆਪਣੇ ਵੀਰ ਕਹਿੰਦੇ ਨਾ ਕਿ ਮਾਰਕੀਟ 'ਚ ਚੰਗੀ ਕਾਰ ਨਹੀਂ ਲੱਭਦੀ, ਤੇ ਇੱਥੇ ਆਉਣਾ ਪੈਣਾ ਤੁਹਾਨੂੰ ਜੀ।
ਹੂੰ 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 ਬਿਲਕੁਲ।
ਦਵਾਂਗੇ ਚੰਗੀ ਕਾਰ ਔਰ ਲਿਖ ਕੇ ਗਰੰਟੀ ਦਵਾਂਗੇ।
ਹੂੰ, ਠੀਕ ਹੈ।
ਅਗਰ ਕੋਈ ਬੰਦਾ ਕਹਿ ਦੇਵੇ ਕਾਰ ਲੱਗੀ, ਵੱਜੀ, ਐਕਸੀਡੈਂਟ, ਕੁਝ ਵੀ ਜੋ ਮਤਲਬ ਡਿਟੇਲ ਦੱਸੀ ਦੱਸੀ ਤੋਂ ਇਲਾਵਾ ਕੋਈ ਫਰਕ ਨਿਕਲੇ ਤਾਂ ਆਉਣ ਜਾਣ ਦਾ ਖਰਚਾ ਵੀ ਦੇ ਦਾਂਗੇ ਆਪਾਂ।
ਹੂੰ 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 ਠੀਕ ਹੈ, ਠੀਕ ਹੈ ਜੀ। ਲੈ ਦੋਸਤੋ, ਸ਼ਾਰਟੀਆਂ ਫੁੱਲ ਬੜਾ ਫੁੱਲ।
ਹਾਂਜੀ,
ਹੁਣ ਇੰਟੀਰੀਅਰ ਦਾ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ, ਬਹੁਤ ਵਧੀਆ ਤੇ ਸਾਫ਼ ਪਿਆ ਹੋਇਆ ਜੀ।
ਬਿਲਕੁਲ ਨਵੀਂ, ਨਹੀਂ ਤਾਂ ਸਟੀਅਰਿੰਗ ਦਾ ਲੋਗੋ ਤੁਸੀਂ ਦੇਖੋਗੇ ਇਦਾਂ ਦੀ ਬਹੁਤ ਰੇਅਰ ਮਿਲਦੀਆਂ।
ਹੂੰ, ਬਿਲਕੁਲ ਬਿਲਕੁਲ।
ਤੇ ਪਹਿਲੇ ਨਾਮ ਤੇ ਕਾਰ ਆ ਜੀ, ਬਾਰਾਂ ਮਾਡਲ ਦੇ ਵਿੱਚ ਪਹਿਲੇ ਨਾਮ ਤੇ, ਤੇ ਨੰਬਰ ਪੇਡ ਜ਼ੀਰੋ ਜ਼ੀਰੋ ਛਿਆਸੀ, ਜੋ ਕਿ ਪੇਡ ਤੁਹਾਨੂੰ ਵੀ ਪਤਾ ਲੱਖ ਰੁਪਏ ਦਾ ਨੰਬਰ ਆ।
ਹੂੰ ਹੂੰ ਠੀਕ ਹੈ। ਹੂੰ, ਲੈ ਦੋਸਤੋ, ਠੀਕ ਹੈ।
ਜੇ ਕਿਸੇ ਵੀਰ ਨੇ ਨਹੀਂ ਲੈਣਾ ਤਾਂ ਮਾਰਕੀਟ 'ਚ ਸੇਲ ਕਰਨਾ ਚਾਹੁੰਦਾ ਤਾਂ ਸੇਲ ਵੀ ਹੋ ਜਾਊਗਾ ਨੰਬਰ।
ਹੂੰ, ਬਿਲਕੁਲ ਬਿਲਕੁਲ। ਹੂੰ ਹੂੰ
ਹਾਂਜੀ,
ਹੂੰ ਠੀਕ ਹੈ। ਤੇ ਦੱਸੋ ਫਿਰ ਪ੍ਰਾਈਸ ਬਾਈ ਇਹਦਾ।
ਇਹ ਵੀਰੇ ਸਿਰਫ ਔਰ ਸਿਰਫ ਆਪਾਂ ਤੁਹਾਨੂੰ ਦੇ ਦੇਣਗੇ ਜੀ ਕਾਰ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ ਫਾਈਨਲ।
ਠੀਕ ਹੈ। ਲੈ ਵੀ ਦੋਸਤੋ।
ਬਾਰਾਂ ਮਾਡਲ, ਵੀ ਵੇਰੀਐਂਟ ਲੈ ਕੇ ਆਏ ਆ, ਕੋਈ ਜੀ ਮਾਡਲ ਨਹੀਂ ਹੈ ਜੀ, ਕੋਈ ਦੂਸਰੇ ਤੀਸਰੇ ਨਾਮ ਤੇ ਨਹੀਂ, ਪਹਿਲੇ ਨਾਮ ਤੇ ਐਕਸਟਰਾ ਲੋਇਟਰ ਲੱਗੇ ਹੋਏ ਆ, ਪੇਡ ਨੰਬਰ ਦੇ ਨਾਲ ਦਿੱਤੀ ਜਾਊਗੀ।
ਹੂੰ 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 ਠੀਕ ਹੈ। ਹੂੰ, ਠੀਕ ਹੈ ਜੀ।
ਬਿਲਕੁਲ ਜੀ, ਚੈਂਪੀਅਨ ਗੋਲਡਨ, ਤੁਹਾਨੂੰ ਵੀ ਪਤਾ ਤੋਹਫਾ ਪੀਸ।
ਹੂੰ, ਬਿਲਕੁਲ। ਲੈ ਵੀ ਦੋਸਤੋ, ਥੋੜੇ ਪੈਸੇ ਤੁਸੀਂ Innova ਭਾਲਦੇ ਹੋ, ਆਜੋ ਫਿਰ ਇੱਥੇ ਕਰਾਂ ਲੈ ਕੇ ਜਾ ਸਕਦੇ ਹੋ। ਉਸ ਤੋਂ ਬਾਅਦ ਫਿਰ ਆਪਣੀ ਜੋ ਅਗਲੀ ਆ ਗਈ ਆ, ਇਹਨੂੰ ਵੀ ਕੌਣ ਨਹੀਂ ਜਾਣਦਾ, Innova Crysta ਇਹ। ਬਾਕੀ ਲੈਣਾ ਜਾਣਕਾਰੀ।
Innova Crysta ਮਿਲਣਗੀਆਂ ਤੁਹਾਨੂੰ ਅੱਜ, ਭੰਡਾਰ ਦਵਾਂਗੇ ਜੀ Innova Crysta ਦਾ। ਤੇ ਨੰਬਰ ਪੇਡ ਨੌਂ ਤਿੰਨ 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 ਨੰਬਰ, ਪਹਿਲੇ ਨਾਮ ਤੇ ਕਾਰ, ਆਲ ਜੈਨੂਅਨ ਆ, ਜੀ ਮਾਡਲ ਆ।
ਠੀਕ ਹੈ, ਠੀਕ ਹੈ ਜੀ। ਹੂੰ ਹੂੰ ਠੀਕ ਹੈ। ਹੂੰ ਹੂੰ
ਰੇਟ ਵਾਈਜ਼ ਗੱਲ ਕਰੋਗੇ, ਬਿਲਕੁਲ ਜੈਨੂਅਨ ਰੇਟ ਦੇ ਵਿੱਚ ਕਾਰ ਦੇ ਦੇਣੀ ਹੈ ਜੀ ਆਪਣੇ ਵੀਰਾਂ ਨੂੰ ਔਰ ਲਿਖ ਕੇ ਗਾਰੰਟੀ ਦਿੱਤੀ ਜਾਊਗੀ।
ਠੀਕ ਹੈ।
ਸਾਰੇ ਸ਼ੀਸ਼ੇ ਨਾਲ ਦੇ, ਸੀਟ ਕਵਰ ਬਹੁਤ ਟੌਪ ਕੁਆਲਿਟੀ ਦੇ ਔਰ ਕੈਪਟਨ ਸੀਟ ਵਾਲਾ ਮਾਡਲ ਲੈ ਕੇ ਆਏ ਆ।
ਹੂੰ ਹੂੰ ਯਾਰ ਸੀਟ ਕਵਰ ਵੇਖੋ ਕਿੱਡੇ ਵਧੀਆ। ਹੂੰ,
ਸੈਂਟਰ 'ਚ ਦੇਖ ਸਕਦੇ ਹੋ ਕੈਪਟਨ ਸੀਟਾਂ, ਇੰਟੀਰੀਅਰ ਦੀ ਇਦਾਂ ਜਿਹਦਾ ਜੈਡ 'ਚ ਕਨਵਰਟ ਹੁੰਦੀ ਹੈ ਜੀ।
ਠੀਕ ਹੈ ਜੀ। ਹੂੰ, ਬਿਲਕੁਲ।
ਬਿਲਕੁਲ ਨਵੀਂ ਆ ਜੀ ਕਾਰ, ਪਹਿਲੇ ਨਾਮ ਤੇ ਆ।
ਠੀਕ ਹੈ।
ਹਾਂਜੀ,
ਕੀ ਪ੍ਰਾਈਸ ਰੱਖਿਆ ਹੋਇਆ ਵੀਰ ਇਹਦਾ?
ਇਹ ਦੇ ਦਾਂਗੇ ਜੀ ਆਪਾਂ ਤੁਹਾਨੂੰ ਸਿਰਫ ਚੌਦਾਂ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ, ਚੌਦਾਂ ਲੱਖ ਚਾਲੀ ਹਜ਼ਾਰ।
ਹਾਂਜੀ ਹਾਂਜੀ, ਚੌਦਾਂ ਚਾਲੀ ਦੀ ਦੇ ਦੇਣੀ ਹੈ ਜੀ। ਲੋਨ ਕਰਾਉਣਾ ਚਾਹੁੰਦਾ ਕੋਈ ਵੀਰ ਆਪਣਾ, ਦਸ ਗਿਆਰਾਂ ਲੱਖ ਰੁਪਏ ਦਾ ਲੋਨ ਵੀ ਕਰਵਾ ਦਾਂਗੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਮੈਂ ਵੀ ਦੋਸਤੋ ਲੋਨ ਵਗੈਰਾ ਥੋੜਾ ਹੋ ਜਾਣਾ।
ਹਾਂਜੀ।
ਬਹੁਤ ਵਧੀਆ ਘੈਂਟ ਹੈਗੀ Innova Crysta.